ਹਿਮਾਚਲ ਸਰਕਾਰ ਦੇ ਸਾਰੇ ਲੋਕ ਪੰਜਾਬ 'ਚ ਆ ਰਹੇ, ਅਸੀਂ ਉਹਨਾਂ ਨੂੰ ਕੁਝ ਵੀ ਤੰਗ ਪਰੇਸ਼ਾਨ ਨਹੀਂ ਕਰਦੇ, ਲੇਕਿਨ ਜਦੋਂ ਸਾਡੇ ਲੋਕ ਨੰਗਲ ਦੇ ਨਿਵਾਸੀ, ਸਾਡਾ ਲੋਕਲ ਏਰੀਆ ਨੰਗਲ ਤੋਂ ਮਹਿਤਪੁਰ ਜਾਣਾ ਹੋਵੇ ਤੇ ਇਹਨਾਂ ਨੂੰ ਟੋਲ ਦਿਓ, ਇਹ ਬਿਲਕੁਲ ਸਰਾਸਰ ਗਲਤ ਹੈ। ਇਹਨੂੰ ਛੇਤੀ ਤੋਂ ਛੇਤੀ ਵਾਪਸ ਕਰਕੇ ਉਲਟਾ ਮੈਂ ਤਾਂ ਇਹ ਮੰਗ ਕਰਾਂਗਾ ਕਿ ਸਾਡੇ ਜਿਹੜੇ ਟਰੱਕ ਆਪਰੇਟਰ ਹੈ, ਚਾਹੇ ਲੋਕਲ ਬੰਦੇ ਨੇ, ਉਹਨਾਂ ਨੂੰ ਘੱਟੋ ਘੱਟ ਪਝੱਤਰ ਪਰਸੈਂਟ ਦੀ ਡਿਸਕਾਊਂਟ ਦੇ ਕੇ ਪੱਚੀ ਪਰਸੈਂਟ ਕਰਕੇ ਉਹਨਾਂ ਨੂੰ ਟੱਪਣ ਦੇਣਾ ਚਾਹੀਦਾ ਤੇ ਹੋ ਸਕੇ ਜਿਹੜੇ ਲੋਕਲ ਲੋਕ ਆ ਉਹਨਾਂ ਨੂੰ ਫ੍ਰੀ ਆਫ ਕੋਸਟ ਉੱਤੇ ਜਾਣਾ ਚਾਹੀਦਾ, ਨਾ ਕਿ ਇਹ ਲੁੱਟ ਕਰਨੀ ਚਾਹੀਦੀ।
ਪੰਜਾਬ ਜਾਂ ਕਿਸੇ ਹੋਰ ਸਟੇਟ ਤੋਂ ਹਿਮਾਚਲ ਵਿੱਚ ਜਾਣ ਵਾਲੀਆਂ ਗੱਡੀਆਂ ਤੇ ਲੱਗਣ ਵਾਲੇ ਟੋਲ ਦੇ ਵਿੱਚ ਹਿਮਾਚਲ ਸਰਕਾਰ ਵੱਲੋਂ ਵਾਧਾ ਕਰ ਦਿੱਤਾ ਗਿਆ ਹੈ। ਜਿਸ ਨੂੰ ਲੈ ਕੇ ਨੰਗਲ ਟਰੱਕ ਯੂਨੀਅਨ ਦੇ ਪ੍ਰਧਾਨ ਰੋਹਿਤ ਕਾਲੀਆ ਹਿਮਾਚਲ ਸਰਕਾਰ ਤੇ ਬਰਸੇ। ਉਨ੍ਹਾਂ ਕਿਹਾ ਕਿ ਇਹ ਜਰਜੀਆ ਟੈਕਸ ਜੋ ਲਗਾਇਆ ਗਿਆ ਇਸ ਨੂੰ ਹਿਮਾਚਲ ਸਰਕਾਰ ਤੁਰੰਤ ਵਾਪਸ ਲਵੇ, ਕਿਉਂਕਿ ਪਹਿਲਾਂ ਹੀ ਟਰਾਂਸਪੋਰਟ ਵਿਭਾਗ ਘਾਟੇ ਵਿੱਚ ਚੱਲ ਰਿਹਾ ਹੈ ਤੇ ਉੱਤੋਂ ਹਿਮਾਚਲ ਵਿੱਚ ਜਾਣ ਵਾਲੀਆਂ ਗੱਡੀਆਂ ਤੇ ਲੱਗਣ ਵਾਲਾ ਟੋਲ ਟਰਾਂਸਪੋਰਟਾਂ ਤੇ ਵਾਧੂ ਭਾਰ ਹੈ। ਹਿਮਾਚਲ ਵਿੱਚ ਜਾਣ ਵਾਲੀ ਛੋਟੀ ਗੱਡੀ ਤੇ ਦਸ ਰੁਪਏ ਅਤੇ ਵੱਡੀ ਗੱਡੀ ਤੇ ਵੀਹ ਰੁਪਏ ਦਾ ਵਾਧਾ ਕੀਤਾ ਗਿਆ ਹੈ। ਤੇ ਨਾਲ ਲੱਗਦੇ ਖੇਤਰ ਨੰਗਲ ਤੋਂ ਅਕਸਰ ਹੀ ਹਿਮਾਚਲ ਖੇਤਰ ਵਿੱਚ ਜਾਣ ਵਾਲੇ ਲੋਕਾਂ ਨੂੰ ਵੀ ਇਨ੍ਹਾਂ ਵਧੇ ਹੋਏ ਰੇਟਾਂ ਨਾਲ ਆਰਥਿਕ ਨੁਕਸਾਨ ਝੇਲਣਾ ਪਵੇਗਾ। ਇਕਦਮ ਵਧੇ ਹੋਏ ਇਨ੍ਹਾਂ ਟੋਲ ਰੇਟਾਂ ਨੂੰ ਲੈ ਕੇ ਕਈ ਗੱਡੀਆਂ ਵਾਲੇ ਟੋਲ ਬੈਰੀਅਰ ਕਰਮਚਾਰੀਆਂ ਦੇ ਨਾਲ ਬਹਿਸਦੇ ਹੋਏ ਵੀ ਨਜ਼ਰ ਆਏ। ਕਿਉਂਕਿ ਟੋਲ ਪਰਚੀ ਦੇ ਰੇਟ ਵਧਣ ਨਾਲ ਹਰ ਇੱਕ ਵਿਅਕਤੀ ਦੀ ਜੇਬ ਤੇ ਅਸਰ ਹੋਵੇਗਾ। ਉਨ੍ਹਾਂ ਕਿਹਾ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਟੋਲ ਬੈਰੀਅਰ ਦੇ ਕਰਮਚਾਰੀਆਂ ਨੇ ਕਿਹਾ ਕਿ ਰੇਟਾਂ ਵਿੱਚ ਵਾਧਾ ਸਰਕਾਰ ਦੀ ਮਰਜ਼ੀ ਦੇ ਨਾਲ ਹੀ ਕੀਤਾ ਗਿਆ ਹੈ। ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡੇ ਸ਼ਹਿਰ ਹੈ ਨੰਗਲ, ਬਿਲਕੁਲ ਅੰਤਰਰਾਸ਼ਟਰੀ ਸ਼ਹਿਰ ਹੈ, ਨਾਲ ਬਿਲਕੁਲ ਹਿਮਾਚਲ ਦੇ ਨਾਲ ਲੱਗਦਾ ਹੈ। ਸਾਡਾ ਕੰਮਕਾਜ ਕਿਉਂਕਿ ਗੌਰਮੈਂਟ ਵਕੀਲ, ਸਾਨੂੰ ਊਨਾ ਕੋਰਟ ਜਾਣਾ ਪੈਂਦਾ ਹੈ, ਮਹਿਤਪੁਰ ਬਸੇੜਾ ਤਹਿਸੀਲ ਹੈ, ਸਾਨੂੰ ਜਾਣਾ ਪੈਂਦਾ। ਬਹੁਤ ਹੀ ਜਿਹੜਾ ਇਹ ਡਿਸੀਜਨ ਹੈ ਸਰਕਾਰ ਦਾ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ। ਹਿਮਾਚਲ ਦੀ ਜਿਹੜੀ ਗੌਰਮੈਂਟ ਹੈ, ਉਹਨਾਂ ਨੂੰ ਇਹ ਚਾਹੀਦਾ। ਪਹਿਲਾਂ ਦੇਖੋ, ਜਦੋਂ ਅਸੀਂ ਸ਼ੁਰੂਆਤ ਕੀਤੀ ਤੀਹ ਰੁਪਏ ਅਸੀਂ ਦੇ ਰਹੇ ਸੀ, ਤੀਹ ਤੋਂ ਚਾਲੀ ਕੀਤਾ, ਪੰਜਾਹ ਕੀਤਾ। ਹੁਣ ਇਹ ਜਿਹੜੇ ਨਜਾਇਜ਼ ਜਿਹੜੇ ਹੈਗੇ ਆ ਵਧਾਉਣਾ ਹੈ, ਇਹ ਮੇਰੇ ਹਿਸਾਬ ਨਾਲ ਬਹੁਤ ਹੀ ਤੰਗ ਜਿਹੜੀ ਜਨਤਾ ਹੈ ਉਹਨੂੰ ਤੰਗ ਪਰੇਸ਼ਾਨ ਕਰਨ ਵਾਲਾ ਹੈ। ਸਾਡੇ ਜਿਹੜੇ ਸਰਹੱਦ ਅਸੀਂ ਜਿਹੜੇ ਰਹਿੰਦੇ ਆ, ਬਿਲਕੁਲ ਨੰਗਲ ਹੈ ਜਾਂ ਨੰਗਲ ਹੈ, ਉੱਧਰ ਮਹਿਤਪੁਰ ਜੰਮਣਾ ਅਸੀਂ ਜਾਣਾ ਹੈ ਰੋਜ਼, ਸਾਨੂੰ ਲੋਕਲ ਕੰਮ ਵਾਹ ਪੈਂਦੇ ਆ। ਹੁਣ ਨਜਾਇਜ਼ ਜਿਹੜੇ ਟੈਕਸ ਲੈਂਦੇ ਆ, ਫਿਰ ਸਰਕਾਰ ਨੂੰ ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਕਿ ਇਹਨੂੰ ਸਗੋਂ ਘਟਾਓ, ਸਗੋਂ ਫੈਸਿਲਿਟੀ ਦਿਓ। ਜੇ ਟੋਲ ਤੁਸੀਂ ਲਾਇਆ ਤਾਂ ਫੈਸਿਲਿਟੀਆਂ ਵੀ ਦਿਓ, ਰੋਡ ਵਧੀਆ ਕਰੋ, ਕੁਛ ਹੋਰ ਤਾਂ ਕਰੋ, ਪਰ ਨਜਾਇਜ਼ ਹੈ ਹਿਮਾਚਲ ਗੌਰਮੈਂਟ ਦਾ।
ਅੱਜ ਵੀਹ ਰੁਪਏ ਹੋਰ ਵਧਾ ਦਿੱਤੇ। ਪਰਚੀ ਤੇ ਪਹਿਲਾਂ ਹੀ ਬਹੁਤ ਤਕੜੀ ਲੱਗੀ ਆ, ਸੱਤ ਸੌ ਰੁਪਏ ਲੱਗੀ ਹੋਈ ਆ। ਅੱਜ ਵੀਹ ਰੁਪਏ ਹੁਣ ਫਿਰ। ਮੈਂ ਕਿਹਾ ਸਾਨੂੰ ਟਾਈਮ ਤਾਂ ਦਿਓ ਵੀ ਅਸੀਂ ਵੀ ਜਾ ਕੇ ਅਗਲੇ ਬੰਨੇ ਲੈਣ ਆਏ ਬਣੀਏ। ਕਹਿੰਦਾ ਲਿਖੇ। ਮੈਂ ਕਿਹਾ ਲਿਖੇ ਸਾਡੇ ਮਹੀਨੇ ਬਾਅਦ ਹਿਸਾਬ ਜਾਣਾ, ਜਿੰਨੇ ਚੱਕਰ ਲਾਵਾਂਗੇ ਅਸੀਂ ਕੋਲੋਂ ਭਰਦੇ ਰਵਾਂਗੇ। ਅਗਲੇ ਕਹਿੰਦੇ ਵੀ ਅੱਗੇ ਵੀ ਟੋਲ ਦੇ ਅੱਗੇ ਬੜਾ ਦੋ ਕਿਲੋਮੀਟਰ ਜਾਣਾ ਇੱਥੇ ਅਸੀਂ।
ਕਿ ਇੱਕ ਚਾਰ ਤੋਂ ਹਿਮਾਚਲ ਗੌਰਮੈਂਟ ਨੇ ਜਿਹੜੇ ਟੋਲਾਂ ਦੇ ਰੇਟ ਹੈ ਬਹੁਤ ਹੀ ਜ਼ਿਆਦਾ ਵਧਾ ਦਿੱਤੇ ਹੈ। ਮੈਂ ਹਿਮਾਚਲ ਸਰਕਾਰ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹੈ ਤੇ ਨਾਲ ਹੀ ਇਹ ਬੇਨਤੀ ਕਰਦਾ ਹੈ ਕਿ ਜੋ ਤੁਸੀਂ ਇਹ ਫੈਸਲਾ ਲਿਆ ਹੈ ਟੋਲਾਂ ਨੂੰ ਵਧਾ ਕੇ, ਪਹਿਲਾਂ ਹੀ ਮਹਿੰਗਾਈ ਦੀ ਮਾਰ ਬਹੁਤ ਜ਼ਿਆਦਾ ਹੈ, ਟਰਾਂਸਪੋਰਟ ਮਹਿਕਮਾ ਪਹਿਲਾਂ ਹੀ ਬੜਾ ਪਰੇਸ਼ਾਨ ਚੱਲਦਾ ਹੈ, ਹਰ ਪਾਸੋਂ ਜਦ ਵੀ ਦੇਖਿਆ ਜਾਂਦਾ ਸਾਡੇ ਮਹਿਕਮੇ ਨੂੰ ਮਾਰ ਦਿੱਤੀ ਜਾਂਦੀ ਹੈ। ਉਹਨਾਂ ਨਾਲ ਸਾਡੇ ਕਦੀ ਟੈਕਸ ਵਧਾ ਦਿੱਤੇ ਜਾਂਦੇ, ਕਦੀ ਕੁਛ ਹੋ ਜਾਂਦਾ। ਇਸ ਵਾਰ ਫੇਰ ਤੁਸੀਂ ਟੋਲਾਂ ਦਾ ਰੇਟ ਵਧਾ ਦਿੱਤਾ। ਇਹ ਤੁਸੀਂ ਬਹੁਤ ਹੀ ਨਿੰਦਯੋਗ ਜਿਹੜਾ ਹੈਗਾ ਆਰਡਰ ਲਿਆ ਹੈ। ਮੇਰੀ ਬੇਨਤੀ ਹੈ ਕਿ ਇਹਨੂੰ ਤੇ ਸਖਤ ਸ਼ਬਦਾਂ 'ਚ ਮੈਂ ਚੇਤਾਵਨੀ ਵੀ ਦਿੰਦਾ ਕਿ ਇਸ ਆਰਡਰ ਨੂੰ ਛੇਤੀ ਤੋਂ ਛੇਤੀ ਵਾਪਸ ਲਿਆ ਜਾਵੇ, ਤਾਂ ਕਿ ਜਿਹੜਾ ਆਮ ਇਨਸਾਨ ਹੈ, ਜਿਹੜਾ ਇੱਕ ਆਮ ਗਰੀਬ ਬੰਦੇ ਨੇ ਟਰੱਕ ਲਿਆ ਹੋਇਆ ਹੈ, ਉਹਨੂੰ ਹਰਾਸ ਨਾ ਕੀਤਾ ਜਾਵੇ। ਇਸ ਫੈਸਲੇ ਨੂੰ ਤੁਰੰਤ ਵਾਪਸ ਲੈ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਕਿ ਹਿਮਾਚਲ ਸਰਕਾਰ ਲੋਕਾਂ ਨੂੰ ਲੁੱਟਣ ਦਾ ਕੰਮ ਕਰੇ, ਇਹ ਲੁੱਟ ਜਿਹੜੀ ਹੈਗੀ ਬੰਦ ਹੋਣੀ ਚਾਹੀਦੀ। ਇਹਨਾਂ ਦੀ ਮੈਂ ਬੜੇ ਕੜੇ ਨਿੰਦਾ ਸ਼ਬਦਾਂ 'ਚ ਨਿੰਦਾ ਕਰਦਾ ਹਾਂ ਤੇ ਛੇਤੀ ਛੇਤੀ ਨੂੰ ਜਿੰਨੀ ਛੇਤੀ ਹੋ ਸਕੇ ਹਿਮਾਚਲ ਸਰਕਾਰ ਇਹਨੂੰ ਫੈਸਲੇ ਨੂੰ ਆਪਣੇ ਨੂੰ ਵਾਪਸ। ਜ਼ਿਆਦਾ ਮਾਰ ਹੈ ਜੀ। ਮੈਂ ਤਾਂ ਕਈ ਵਾਰ ਕਿਹਾ, ਸਾਡੇ ਕੁਝ ਹੋਰ ਵੀ ਲੋਕ ਨੇ ਜਿਹੜੇ ਬਾਰ-ਬਾਰ ਇਹ ਮੁੱਦਾ ਚੱਕ ਰਹੇ ਆ। ਵੈਸੇ ਅਸਰ ਤੁਸੀਂ ਦੇਖੋ, ਹਿਮਾਚਲ ਸਰਕਾਰ ਦੇ ਸਾਰੇ ਲੋਕ ਪੰਜਾਬ 'ਚ ਆ ਰਹੇ, ਅਸੀਂ ਉਹਨਾਂ ਨੂੰ ਕੁਝ ਵੀ ਤੰਗ ਪਰੇਸ਼ਾਨ ਨਹੀਂ ਕਰਦੇ, ਲੇਕਿਨ ਜਦੋਂ ਸਾਡੇ ਲੋਕ ਨੰਗਲ ਦੇ ਨਿਵਾਸੀ, ਸਾਡਾ ਲੋਕਲ ਏਰੀਆ ਨੰਗਲ ਤੋਂ ਮਹਿਤਪੁਰ ਜਾਣਾ ਹੋਵੇ ਤੇ ਇਹਨਾਂ ਨੂੰ ਟੋਲ ਦਿਓ, ਇਹ ਬਿਲਕੁਲ ਸਰਾਸਰ ਗਲਤ ਹੈ। ਇਹਨੂੰ ਛੇਤੀ ਤੋਂ ਛੇਤੀ ਵਾਪਸ ਕਰਕੇ ਉਲਟਾ ਮੈਂ ਤਾਂ ਇਹ ਮੰਗ ਕਰਾਂਗਾ ਕਿ ਸਾਡੇ ਜਿਹੜੇ ਟਰੱਕ ਆਪਰੇਟਰ ਹੈ, ਚਾਹੇ ਲੋਕਲ ਬੰਦੇ ਨੇ, ਉਹਨਾਂ ਨੂੰ ਘੱਟੋ ਘੱਟ ਪਝੱਤਰ ਪਰਸੈਂਟ ਦੀ ਡਿਸਕਾਊਂਟ ਦੇ ਕੇ ਪੱਚੀ ਪਰਸੈਂਟ ਕਰਕੇ ਉਹਨਾਂ ਨੂੰ ਟੱਪਣ ਦੇਣਾ ਚਾਹੀਦਾ ਤੇ ਹੋ ਸਕੇ ਜਿਹੜੇ ਲੋਕਲ ਲੋਕ ਆ ਉਹਨਾਂ ਨੂੰ ਫ੍ਰੀ ਆਫ ਕੋਸਟ ਉੱਤੇ ਜਾਣਾ ਚਾਹੀਦਾ, ਨਾ ਕਿ ਇਹ ਲੁੱਟ ਕਰਨੀ ਚਾਹੀਦੀ। ਮੈਂ ਇਹੀ ਸ਼ਬਦਾਂ 'ਚ ਬੇਨਤੀ ਕਰਦਾ ਦੁਬਾਰਾ ਕਿ ਇਹ ਆਪਣਾ ਜਿਹੜਾ ਇਹਨਾਂ ਨੇ ਪ੍ਰਸਤਾਵ ਪਾਸ ਕੀਤਾ, ਇਹਨੂੰ ਛੇਤੀ ਛੇਤੀ ਵਾਪਸ ਲੈਣ, ਨਹੀਂ ਤਾਂ ਇਹ ਕਿਸੇ ਬੜੇ ਅੰਦੋਲਨ ਦੇ ਰੂਪ 'ਚ ਬਦਲੇਗਾ, ਫਿਰ ਇਹਨਾਂ ਨੂੰ ਵਾਪਸ ਲੈਣਾ ਪਏਗਾ। ਇਹਦੇ ਨਾਲ ਚੰਗਾ ਹੈ ਪਹਿਲਾਂ ਹੀ ਇਹ ਸਮਝ ਜਾਣ ਤੇ ਇਸ ਆਰਡਰ ਨੂੰ ਵਾਪਸ ਲੈ ਲੈਣ।
ਹੋ ਰਿਹਾ ਜੀ।
ਤੇ ਕਿਆ ਪਰਚੀ ਕਿੱਦਾਂ ਰੇਟ ਕਿੰਨੇ ਵਧਿਆ, ਕਿਹਦੇ ਕਿਹਦੇ ਵਧਿਆ, ਕਿਆ ਸਾਰੀ ਦੱਸੋ।
ਕੱਲ੍ਹ ਤੋਂ ਰੇਟ ਵੱਧ ਗਏ ਗੱਡੀ ਦੇ ਦਸ ਦਸ ਰੁਪਏ, ਬੜੀ ਗੱਡੀ ਦੇ ਵੀਹ ਵੀਹ ਹੈ ਜੀ, ਕਾਰ ਦੇ ਦਸ ਦਸ।
ਕਦੋਂ ਤੋਂ?
ਇਹ ਕੱਲ੍ਹ ਰਾਤ ਤੋਂ ਬਾਰਾਂ ਵਜੇ ਤੋਂ ਜੀ, ਛੱਤੀ ਸੋਲਾਂ ਛੱਤੀ ਸੌ।
ਤੇ ਲੋਕ ਬਹਿਸਦੇ ਨਹੀਂ ਹੈ?
ਨਹੀਂ ਜੀ, ਕਾਰ ਕੂਰ ਵਾਲੇ ਵੈਸੇ ਬੜੀ ਗੱਡੀ ਵਾਲੇ ਨੂੰ ਪਤਾ ਹੀ ਹੈ ਜੀ, ਪਰਚੀ ਦੇਈ ਦੀ ਅਗਲਾ ਪਰਚੀ ਲੈ ਕੇ ਉਹਨੂੰ ਪਤਾ ਪਰਚੀ ਬਾਰੇ ਰੇਟ ਲਿਖਿਆ ਬਾਈ। ਓਕੇ ਜੀ।
ਇਹ ਰੇਟ ਕਾਹਦੇ ਵਧਾਤੇ ਇਹਨਾਂ?
ਇਹ ਸਰਕਾਰ ਨੂੰ ਪਤਾ ਹੋਊਗਾ ਜੀ ਕਾਹਦੇ ਵਧਾਏ।